ਕੋਰਟ ਨੇ ਵੀ ਕਿਹਾ ਕਿ ਤੁਹਾਡਾ ਕੰਮ ਸਿਫਾਰਿਸ਼ ਕਰਨਾ, ਫੈਸਲੇ ਸੁਣਾਉਣਾ ਨਹੀਂ ਹੈ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਜਿਹੜਾ ਕਮਿਸ਼ਨ ਦਾ ਐਕਟ ਹੈ ਉੱਨੀ ਸੌ ਤਰਾਨਵੇਂ ਵਾਲਾ ਸ਼ਾਇਦ, ਉਹਦੇ ਵਿੱਚ ਇਹ ਸਾਰੀ ਚੀਜ਼ ਤੈਅ ਹੈ ਨਾ।
ਜੀ।
ਹਾਈ ਕੋਰਟ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਮਾਮਲਾ ਸ਼ਾਇਦ ਮੋਹਾਲੀ ਦਾ ਹੈ।
ਹਾਂਜੀ।
ਮੋਹਾਲੀ ਦੇ ਵਿੱਚ ਕੀ ਹੈ ਕਿ ਕਮਿਸ਼ਨ ਨੇ ਆਰਡਰ ਕਰ ਦਿੱਤਾ ਕਿ ਕਬਜ਼ਾ ਛਡਾਓ।
ਹੂੰ।
ਹੁਣ ਉਸ ਆਰਡਰ ਨੂੰ ਚੈਲੰਜ ਹੋ ਗਿਆ, ਕਿਉਂਕਿ ਆਪਾਂ ਦੇਖੀਏ ਵਿਧਾਨਕ ਤੌਰ ਤੇ ਸ਼ਕਤੀਆਂ ਦੀ ਵੰਡ ਹੈ ਨਾ ਬਈ, ਨਿਆਂਇਕ ਸ਼ਕਤੀ ਕਿੱਥੋਂ ਕੁ ਤੱਕ ਆ, ਵਿਧਾਨਕ ਸ਼ਕਤੀ ਕਿੱਥੋਂ ਕੁ ਤੱਕ ਆ, ਤੇ ਜਿਹੜੀ ਆਹ ਬਿਊਰੋਕ੍ਰੇਸੀ ਦੀ ਹੈ ਇਹ ਸ਼ਕਤੀ ਕਿੱਥੋਂ ਕੁ ਤੱਕ ਆ।
ਜੀ। ਹੂੰ। ਜੀ।
ਤਾਂ ਉੱਥੇ ਜਾ ਕੇ ਜਦੋਂ ਫਿਰ ਇਹਨਾਂ ਸ਼ਕਤੀਆਂ ਦਾ ਬਈ ਇੱਕ ਅਧਿਐਨ ਕੀਤਾ ਜਾਂਦਾ ਹੈ, ਇਹਨਾਂ ਨੂੰ ਕਾਨੂੰਨ ਦੇ ਤਰਾਜ਼ੂ 'ਚ ਤੋਲ ਕੇ ਦੇਖਿਆ ਜਾਂਦਾ, ਮੁਲਾਂਕਣ ਕੀਤਾ ਜਾਂਦਾ ਹੈ ਕਿ ਕਿਹੜੀ ਸ਼ਕਤੀ ਆਪਣੇ ਦਾਇਰੇ 'ਚੋਂ ਬਾਹਰ ਜਾ ਰਹੀ ਹੈ, ਤਾਂ ਫਿਰ ਉਸ ਹਿਸਾਬ ਨਾਲ ਫੈਸਲਾ ਆਏਗਾ।
ਹੂੰ। ਜੀ ਜੀ। ਬਿਲਕੁਲ।
ਕਮਿਸ਼ਨ ਦੇ ਕੋਲ ਕੋਈ ਅਖਤਿਆਰ ਨਹੀਂ ਹੁੰਦਾ ਇਸ ਤਰ੍ਹਾਂ ਦਾ ਕਿ ਉਹ ਕਹਿ ਦੇਵੇ ਕਿ ਆਹ ਕਾਰਵਾਈ ਕਰੋ।
ਹੂੰ।
ਉਹਨਾਂ ਦਾ ਕੰਮ ਹੈ ਉਹ ਜਾਂਚ ਪੜਤਾਲ ਦੀ ਰਿਪੋਰਟ ਤਲਬ ਕਰ ਸਕਦੇ ਆ ਤੇ ਰੈਕਮੈਂਡ ਕਰ ਸਕਦੇ ਆ ਕਿਸੇ ਚੀਜ਼ ਨੂੰ ਕਿ ਆਹ ਮਾਮਲਾ ਹੈ ਜੀ ਤੇ ਇਹਦੇ ਆਧਾਰ ਤੇ ਪਰਚਾ ਕੱਟ ਦਿਓ, ਸਿਫਾਰਿਸ਼ ਹੈ। ਹੁਣ ਕਮਿਸ਼ਨ ਦੇ ਵਿੱਚ ਗੜੀ ਸਾਹਿਬ ਐਫ ਆਈ ਆਰ ਥੋੜੀ ਆਪ ਕੱਟ ਸਕਦੇ ਆ,
ਹੂੰ।
ਐਫ ਆਈ ਆਰ ਤੇ ਥਾਣੇ 'ਚ ਬੈਠਾ ਮੁਲਾਜ਼ਮ ਹੀ ਕੱਟ ਸਕਦਾ ਹੈ ਨਾ ਸਾਹਿਬ, ਉਹਦੀ ਸ਼ਕਤੀ ਹੈ, ਸਿਫਾਰਿਸ਼ ਹੀ ਕਰ ਸਕਦੇ ਹੋ।
ਜੀ। ਬਿਲਕੁਲ, ਹਾਂ, ਸਿਫਾਰਿਸ਼ ਵਾਲਾ ਕੰਮ ਹੀ ਹੋ ਗਿਆ, ਸਿਫਾਰਿਸ਼ ਵਾਲਾ ਕੰਮ। ਜੀ।
ਬਿਲਕੁਲ ਗੱਲ ਤੁਹਾਡੀ ਦਰੁਸਤ ਆ, ਬਿਲਕੁਲ ਇਦਾਂ ਹੀ ਹੋਇਆ। ਹਾਈ ਕੋਰਟ ਨੇ ਸਾਫ਼ ਕਰ ਦਿੱਤਾ ਕਿ ਭਾਈ ਇਸ ਮਾਮਲੇ ਦੇ ਵਿੱਚ ਤੁਸੀਂ ਆਪਣੀ ਜੋ ਦਾਇਰੇ ਦੀ ਸ਼ਕਤੀ ਆ ਤੁਹਾਡੀ, ਉਹ ਉਸ ਸ਼ਕਤੀ ਨੂੰ ਇਸਤੇਮਾਲ ਕਰੋ, ਤੁਸੀਂ ਸਿਫਾਰਿਸ਼ ਤੇ ਆ।
ਹੂੰ।
ਦੇਖੋ ਮਨੁੱਖੀ ਅਧਿਕਾਰ ਕਮਿਸ਼ਨ ਦਾ ਮਾਮਲਾ ਹੈ, ਤਾਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਜਾਂਦੀਆਂ ਨੇ, ਆਲਮੋਸਟ ਜੇ ਤੁਸੀਂ ਉਹ ਸੌ ਸ਼ਿਕਾਇਤਾਂ ਦੀ ਗੱਲ ਕਰੋਗੇ, ਸੌ ਚੋਂ ਸੱਤਰ ਅੱਸੀ ਪੰਜਾਬ ਪੁਲਿਸ ਦੇ ਖਿਲਾਫ ਹੁੰਦੀਆਂ ਨੇ।
ਹਾਂਜੀ। ਹੂੰ।
ਠੀਕ ਹੈ ਜੀ। ਤਾਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਕੋਲ ਲੋਕ ਜ਼ਿਆਦਾਤਰ ਇਸੇ ਕਰਕੇ ਜਾਂਦੇ ਆ ਕਿ ਸਾਡੀ ਸੁਣਵਾਈ ਪੁਲਿਸ ਨਹੀਂ ਕਰ ਰਹੀ ਜਾਂ ਪੁਲਿਸ ਹੀ ਸਾਡੇ ਨਾਲ ਧੱਕਾ ਕਰ ਰਹੀ ਹੈ, ਤਾਂ ਫਿਰ ਉਹ ਪੁਲਿਸ ਨੂੰ ਹਦਾਇਤਾਂ ਕਹਿ ਲਓ ਜਾਂ ਸਿਫਾਰਿਸ਼ ਕਹਿ ਲਓ, ਉਹ ਕਰਦੇ ਨੇ ਕਿ ਇਸ ਮਾਮਲੇ 'ਚ ਕਾਰਵਾਈ ਬਣਦੀ ਹੈ ਕਰੋ।
ਜੀ ਜੀ ਮਿੰਟੂ ਜੀ। ਖੈਰ, ਕੁਝ ਦੋਸਤਾਂ ਦੇ ਆਪਾਂ ਪਹਿਲਾਂ ਕਮੈਂਟ ਸ਼ਾਮਲ ਕਰ ਲੈਣੇ ਜੀ। ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਰਾਜਾ ਵੜਿੰਗ ਦੇ ਕਹਿੰਦੇ ਸ਼ਬਦ ਮਾਝੇ ਦੇ ਵਿੱਚ ਕਹਿੰਦੇ ਮਾੜਾ ਪ੍ਰਭਾਵ ਪਾ ਸਕਦੇ ਆ, ਤੇ ਬਿਲਕੁਲ ਕੱਲ ਵੀ ਅਸੀਂ ਇਹ ਗੱਲ ਕਰੀ ਸੀਗੀ ਕਿ ਹੋ ਸਕਦਾ ਇਸ ਤਰ੍ਹਾਂ। ਮਲਕੀਤ ਸਿੱਧੂ ਜੀ ਕਹਿ ਰਹੇ ਕਿ ਤਰਨਤਾਰਨ ਇਲੈਕਸ਼ਨ ਤੋਂ ਬਾਅਦ ਕਹਿੰਦੇ ਪ੍ਰਧਾਨ ਸਾਹਿਬ ਦੀ ਕੁਰਸੀ ਜਾ ਸਕਦੀ ਹੈ, ਪਰ ਚਲੋ ਮੈਨੂੰ ਲੱਗਦਾ ਕਿ ਪੈ ਜਾਣਾ ਠੰਡਾ ਹੌਲੀ ਹੌਲੀ ਮਸਲਾ ਇਹ ਵੀ।
ਹਾਂਜੀ, ਜੇ ਤੇ ਠੰਡਾ ਪੈ ਗਿਆ ਠੀਕ ਆ, ਕਿਉਂਕਿ ਇੰਤਜ਼ਾਰ ਕਰਨਾ ਚਾਹੀਦਾ ਰਾਜਾ ਵੜਿੰਗ ਨੂੰ ਕਿ ਕੋਈ ਹੋਰ ਮੈਦਾਨ 'ਚ ਕੁੱਦੇ ਤੇ ਇਹਨਾਂ ਦੀ ਜਾਨ ਛੁਡਾ ਦੇਵੇ।
ਜੀ।
ਪੰਜਾਬੀ ਆ ਸਭ ਕਿ ਜਦੋਂ ਕੋਈ ਸੋਸ਼ਲ ਮੀਡੀਆ ਤੇ ਦੂਸਰਾ ਹੁੰਦਾ ਹੈ ਨਾ ਮੁੱਦਾ ਹਾਵੀ, ਤਾਂ ਅਸੀਂ ਉਹ ਦੂਜੇ ਨੂੰ ਛੱਡ ਦਿੰਦੇ ਹਾਂ, ਉਹਨੂੰ ਪਕੜ ਲੈਂਦੇ ਹਾਂ ਜੀ।
ਹੂੰ ਜੀ।
ਤੇ ਵੈਸੇ ਉਹ ਕਿਸੇ ਬਾਰੇ ਕਿਹਾ ਗਿਆ ਸੀਗਾ ਕਿ ਨਾ, लबों पर बदजुबानी, चेहरे पे नकाब लिए फिरते हैं, जिनके अपने बही खाते बिगड़े वो मेरा हिसाब लिए फिरते हैं।
क्या बात है।
ਇਹ ਉਹਨਾਂ ਲੋਕਾਂ ਵਾਸਤੇ ਰਾਜਨੀਤੀ ਦਾ ਸਬੱਬ ਨਹੀਂ ਹੋਣਾ ਚਾਹੀਦਾ ਜਿਹੜੇ ਲੋਕ ਜਦੋਂ ਤੁਹਾਡੇ ਰਾਜ 'ਚ ਕੋਈ ਤੁਹਾਡਾ ਬੰਦਾ ਐਸੀ ਭਾਈਚਾਰੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਉਹਦੇ ਵਿੱਚ ਸ਼ਰੀਕ ਹੁੰਦਾ ਹੈ, ਉਹਦੇ ਵਿੱਚ ਹਿੱਸੇਦਾਰ ਹੁੰਦਾ ਹੈ, ਤਾਂ ਤੁਸੀਂ ਚੁੱਪ ਕਰ ਜਾਂਦੇ ਹੋ।
ਜੀ। ਹੂੰ।
ਠੀਕ ਹੈ ਜੀ। ਹੁਣ ਉਹੀ ਬੋਲੇ ਜਿਹੜਾ ਵਾਕਿਆ ਐਸੀ ਭਾਈਚਾਰੇ ਵਾਸਤੇ ਸੋਚਦਾ ਹੈ।
ਜੀ।
ਇਹ ਤੁਹਾਡਾ ਫਰੇਬ ਨਹੀਂ ਹੋਣਾ ਚਾਹੀਦਾ। ਪ੍ਰੇਮ ਵਾਕਿਆ ਤੁਹਾਡਾ ਜਿਹੜਾ ਹੈ ਨਾ, ਉਹ ਅੰਦਰੋਂ ਉਮੜਨਾ ਚਾਹੀਦਾ ਹੈ। ਉਹਦੇ 'ਚ ਪਾਕੀਜ਼ਗੀ ਹੋਣੀ ਚਾਹੀਦੀ ਹੈ, ਪਵਿੱਤਰਤਾ ਹੋਣੀ ਚਾਹੀਦੀ ਹੈ।
ਹੂੰ।
ਸੁਖਮਨ ਸਾਹਿਬ, ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ। ਬਿਲਕੁਲ ਮਿਲਾਵਟ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ।
ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਭਾਈ ਬਰੋਬਰਤਾ ਮਿਲਣੀ ਚਾਹੀਦੀ ਹੈ, ਵਿਤਕਰਾ ਖਤਮ ਹੋਣਾ ਚਾਹੀਦਾ, ਨਫ਼ਰਤ ਖਤਮ ਹੋਣੀ ਚਾਹੀਦੀ ਹੈ।
ਹੂੰ।
ਕੁਝ ਲੋਕ ਅੱਜ ਵੀ ਮੈਂ ਦੇਖਦਾ ਰਹਿੰਦਿਆਂ ਕਰਦਿਆਂ ਪਤਾ ਲੱਗ ਜਾਂਦਾ ਕਿ ਉਹ ਕਿਵੇਂ ਇਸ ਸਮਾਜ ਦੇ ਇੱਕ ਹਿੱਸੇ ਪ੍ਰਤੀ ਉਹ ਨਜ਼ਰੀਆ ਰੱਖਦੇ ਨੇ।
ਹੂੰ।
ਠੀਕ ਹੈ ਜੀ, ਇਹੋ ਜਿਹੇ ਘਟੀਆ ਸ਼ਬਦ ਇਸਤੇਮਾਲ ਕਰਦੇ ਨੇ ਤਾਂ ਮੈਨੂੰ ਮਤਲਬ ਕਿ ਕਈ ਵਾਰ ਕਹਿਣਾ ਪੈਂਦਾ, ਟੋਕਣਾ ਪੈਂਦਾ ਕਿ ਯਾਰ ਕਿਆ ਤੂੰ ਪੜ੍ਹਿਆ ਲਿਖਿਆ ਇਨਸਾਨ ਹੈ, ਵਧੀਆ ਲੀੜੇ ਪਾ ਕੇ ਰੱਖਦਾ ਇਨਸਾਨ ਆ ਉਹ।
ਜੀ।
ਮੈਂ ਅੱਜ ਹੀ ਗੱਲ ਕਰ ਰਿਹਾ ਸੀ, ਕੋਈ ਰਾਜਾ ਵੜਿੰਗ ਦੀ ਗੱਲ ਚੱਲੀ।
ਹੂੰ।
ਦੇਖੋ ਰਾਜਾ, ਅੱਛਾ ਹੁਣ ਤੁਹਾਨੂੰ ਇੱਕ ਤੁਲਨਾ ਦੱਸਦਾ। ਮੈਂ ਅੱਜ ਨਾ ਕਿਤੇ ਬੈਠਾ ਸੀਗਾ ਤੇ ਉਸ ਜਗ੍ਹਾ ਦਾ ਮੈਨੇਜਰ ਮੇਰੇ ਕੋਲ ਆਇਆ, ਨੋਨ ਸੀਗਾ, ਤਾਂ ਉਸਨੇ ਰਾਜਾ ਵੜਿੰਗ ਦੀ ਗੱਲ ਕੀਤੀ।
ਹੂੰ। ਜੀ।
ਸ਼ਾਇਦ ਉਹ ਐਸੀ ਸਮਾਜ ਤੋਂ ਹੋ ਸਕਦੇ, ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਪਤਾ ਮੈਂ ਕਾਸਟਿਜ਼ਮ ਤੋਂ ਦੂਰ ਰਹਿਣ ਵਾਲਾ ਇਨਸਾਨ ਹਾਂ।
ਹਾਂਜੀ।
ਮੈਂ ਬਹੁਤ ਬਈ ਕਹਿ ਲਓ ਪਿਆਰ ਕਰਨ ਵਾਲਾ ਬੰਦਾ ਤੇ ਉਮੀਦ ਵੀ ਕਰਦਾ ਕਿ ਅਗਲਾ ਵੀ ਯਾਰ ਠੀਕ ਹੈ ਨਾ ਜੀ, ਇਦਾਂ ਹੀ ਕਰੇ।
ਜੀ ਬਿਲਕੁਲ।
ਉਹ ਮੇਰੇ ਕੋਲ ਆਏ ਤਾਂ ਉਹਨਾਂ ਨੇ ਕਿਹਾ ਮੈਨੇਜਰ ਸਾਹਿਬ ਨੇ ਕਿ ਦੇਖੋ ਜੀ, ਵੜਿੰਗ ਦੀ ਜਿਹੜੀ ਮਾਨਸਿਕਤਾ ਸੀ
ਹੂੰ।
ਉਹ ਸ਼ਬਦਾਂ ਚੋਂ ਉਛਲੀ ਆ। ਵੇਖੋ ਇੱਕ ਕਾਮਨ ਬੰਦੇ ਦਾ ਕਮੈਂਟ, ਇਹ ਰਾਜਾ ਵੜਿੰਗ ਜੀ ਨੂੰ ਵੀ ਸਮਝ ਲੈਣਾ ਚਾਹੀਦਾ ਹੈ।
ਹੂੰ।
ਇੱਕ ਕੈਫੇ ਦਾ ਕੋਈ ਮੈਨੇਜਰ ਆ ਕੇ ਸਾਡੇ ਨਾਲ ਗੁਫ਼ਤਗੂ, ਕਿਉਂਕਿ ਉਹਨੂੰ ਪਤਾ ਵੀ ਇਹਨਾਂ ਦਾ ਕਿੱਤਾ ਹੈ।
ਜੀ। ਹੂੰ।
ਤਾਂ ਮੈਂ ਚਲੋ ਆਪਣਾ ਪ੍ਰਤੀਕਰਮ ਰੱਖਿਆ ਕਿ ਬਈ ਨਹੀਂ ਹੋਣਾ ਚਾਹੀਦਾ। ਕਈ ਵਾਰ ਮੈਂ ਦੱਸਿਆ ਉਹਨਾਂ ਨੂੰ ਆਪਣੇ ਬਾਰੇ ਕਿ ਪਹਿਲੀ ਗੱਲ ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਮੇਰੇ ਮਤਭੇਦ ਹੋ ਸਕਦੇ, ਮੇਰੀ ਨਾਰਾਜ਼ਗੀ ਹੋ ਸਕਦੀ ਹੈ, ਮੈਂ ਕਿਸੇ ਨੂੰ ਨਫ਼ਰਤ ਨਹੀਂ ਕਰਦਾ।
ਹੂੰ।
ਪਰ ਸਪੋਜ਼ ਕਰੋ ਕਿ ਕੋਈ ਨਫ਼ਰਤ ਮੈਨੂੰ ਕਰਦਾ ਹੈ ਤੇ ਉਹਦੀ ਗੱਲ ਮੈਂ ਔਨ ਕੈਮਰਾ ਕਰਨ ਜਾ ਰਿਹਾ, ਤਾਂ ਮੇਰਾ ਪੇਸ਼ੇ ਦਾ ਧਰਮ ਹੈ ਕਿ ਮੈਂ ਉਸ ਨਫ਼ਰਤ ਨੂੰ ਉੱਥੇ ਨਹੀਂ ਜ਼ਾਹਰ ਹੋਣ ਦੇਵਾਂਗਾ ਜੋ ਬਣਦਾ।
ਜੀ। ਹੂੰ। ਜੀ।
ਤੇ ਇੱਕ ਆਪਦੀ ਜਿਹੜੀ ਮੇਰੀ ਮਤਲਬ ਕਿ ਬੰਦੇ ਦੇ ਤੌਰ ਤੇ ਜਾਂ ਇੱਕ ਕਿਰਤੀ ਕਾਮੇ ਦੇ ਤੌਰ ਤੇ ਜ਼ਿੰਮੇਵਾਰੀ ਹੈ, ਮੈਂ ਉਸ ਮਰਿਆਦਾ ਨਾਲ ਹੀ ਬੋਲੂੰਗਾ।
ਹੂੰ।
ਸ਼ਬਦਾਂ ਦੀ ਮੇਰੀ ਚੋਣ ਐਸੀ ਹੋਣੀ ਚਾਹੀਦੀ ਆ।
ਜੀ।
ਤਾਂ ਜੇ ਕੋਈ ਇਸ ਤਰ੍ਹਾਂ ਰੱਖਦਾ ਵੀ ਆ ਕਿਸੇ ਪ੍ਰਤੀ, ਤੇ ਜੇ ਉਹ ਰੱਖ ਕੇ ਆਪਣੇ ਸ਼ਬਦਾਂ ਦੇ ਵਿੱਚ ਉਹ ਮਤਲਬ ਕਿ ਪ੍ਰਗਟਾ ਦਿੰਦਾ ਹੈ, ਤਾਂ ਉਹ ਨੁਕਸਾਨ ਕਿਸ ਦਾ ਹੈ? ਪਹਿਲੀ ਗੱਲ ਨਫ਼ਰਤ, ਦੂਜੀ ਗੱਲ ਪ੍ਰਗਟਾਵਾ।
ਹੂੰ।
ਜਿੱਥੇ ਨਫ਼ਰਤ ਦਾ ਪ੍ਰਗਟਾਵਾ ਹੀ ਹੋ ਗਿਆ, ਤੁਹਾਨੂੰ ਫਿਰ ਪ੍ਰੇਮ ਦੀ ਉਮੀਦ ਕੀ ਕਰੋਗੇ ਸਭ ਕਿਸੇ ਤੋਂ?
ਜੀ।
ਜਦੋਂ ਤੁਸੀਂ ਕਿਸੇ ਪ੍ਰਤੀ ਨਫ਼ਰਤ ਹੀ ਗਲੱਚ ਦਿੱਤੀ, ਦੂਜੇ ਤੋਂ ਪ੍ਰੇਮ ਦੀ ਉਮੀਦ ਕੀ ਕਰੋਗੇ?
ਹੂੰ।
ਤਾਂ ਉਸ ਬੰਦੇ ਨੇ ਦੂਸਰੀ ਗੱਲ ਬੜੀ ਪਤੇ ਦੀ ਕਹੀ ਸਾਹਿਬ, ਬਹੁਤ ਪਤੇ ਦੀ, ਔਰ ਇਹ ਹਰੇਕ ਕਾਂਗਰਸੀ ਨੂੰ ਗੱਲ, ਪੰਜਾਬ ਦੇ ਕਾਂਗਰਸੀ ਨੂੰ ਗੱਲ ਨਾ ਮਾਣ ਦੇ ਤੌਰ ਤੇ ਵੀ ਲੈਣੀ ਚਾਹੀਦੀ ਹੈ ਤੇ ਸਬਕ ਦੇ ਤੌਰ ਤੇ ਵੀ।
ਹੂੰ।
ਦੇਖੋ, ਇੱਕ ਜ਼ਿਆਦਾ ਕੋਈ ਰਾਜਨੀਤੀ ਦਾ ਕੋਈ ਮਤਲਬ ਮੈਂ ਨਹੀਂ ਸਮਝਦਾ ਕਿ ਕੋਈ ਬਹੁਤ ਵੱਡਾ ਖਿਡਾਰੀ ਸੀ ਮੇਰੇ ਸਾਹਮਣੇ।
ਹੂੰ।
ਉਸਨੇ ਜਿਹੜੀ ਦੂਸਰੀ ਗੱਲ ਕਹੀ, ਉਹਨੇ ਕਿਹਾ ਭਾਈ ਜੀ ਰਾਹੁਲ ਗਾਂਧੀ ਯਾਰ ਬਹੁਤ ਚੰਗਾ ਲੱਗਦਾ ਮੈਨੂੰ।
ਕਿਆ ਬਾਤ।
ਮਤਲਬ ਉਹ ਬੰਦਾ ਸਪੋਰਟਰ ਵੀ ਕਾਂਗਰਸ ਦਾ ਹੈ
ਹੂੰ, ਹਾਂ ਹਾਂ, ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਨਫ਼ਰਤ ਸੀ ਮਨ 'ਚ ਕਿਸੇ ਤਰ੍ਹਾਂ।
ਯਾਰ, ਇਹ ਬਹੁਤ ਵੱਡੀ ਗੱਲ। ਮੈਂ ਉੱਥੇ ਹੋਰ ਵੀ ਬੰਦੇ ਬੈਠੇ ਸਨ, ਮੇਰਾ ਭਰਾ ਵੀ ਨਾਲ ਸੀਗਾ।
ਹੂੰ।
ਮਤਲਬ ਕਿ ਉਸਨੇ ਜਿਹੜੀ ਦੂਸਰੀ ਗੱਲ ਕਹੀ ਉਹ ਬਿਲਕੁਲ ਜਿੱਦਾਂ ਕਹਿ ਲਈਏ ਕਿ ਸਬਕ ਹੈ ਕਿ ਜੇ ਯਾਰ ਤੁਸੀਂ ਬੜੇ ਡੀਸੈਂਟ ਵੇ ਨਾਲ ਸ਼ਬਦ ਚੋਣ ਕਰਦੇ ਹੋ, ਬੜਾ ਪਿਆਰ ਨਾਲ ਤੁਸੀਂ ਪੇਸ਼ ਆਉਂਦੇ ਹੋ ਲੋਕਾਂ 'ਚ, ਤੁਹਾਡੀ ਦਿੱਖ ਜਿਹੜੀ ਹੈ ਉਹ ਕਿੱਦਾਂ ਪੱਪੂ ਤੋਂ ਦੇਖੋ, ਇੱਕ ਆਮ ਬੰਦਾ ਇਹ ਕਹਿ ਰਿਹਾ ਕਿ ਯਾਰ ਰਾਹੁਲ ਗਾਂਧੀ ਬਹੁਤ ਸਿਆਣਾ ਬੰਦਾ ਹੈ।
ਹੂੰ। ਜੀ।
ਇਹ ਬਹੁਤ ਕੰਮ ਦੀ ਗੱਲ ਹੈ, ਇਹ ਰਾਜਾ ਵੜਿੰਗ ਵਾਸਤੇ ਵੀ ਤੇ ਦੂਸਰੇ ਜਿਹੜੇ ਨੇਤਾ ਨੇ ਉਹਨਾਂ ਵਾਸਤੇ ਵੀ, ਕਿ ਦੇਖੋ ਕਿ ਕੋਈ ਬੰਦਾ ਤਿੰਨ ਚਾਰ ਸਾਲਾਂ ਦੇ ਵਿੱਚ ਕਿਵੇਂ ਆਪਣੀ ਛਵੀ ਨੂੰ ਬਦਲ ਗਿਆ ਜੀ, ਸ਼ਬਦ ਚੋਣ।
ਬਿਲਕੁਲ। ਹੂੰ। ਬਿਲਕੁਲ, ਤੇ ਤੁਲ ਤੁਲਨਾ ਵੀ ਇੱਕੋ ਪਾਰਟੀ ਦੇ ਵਿੱਚੋਂ ਹੈ ਵੀ ਦੇਖੋ ਕਿ ਬਾਹਰ ਜਾ ਕੇ ਨਹੀਂ।
ਕਿਉਂਕਿ ਰਾਹੁਲ ਗਾਂਧੀ ਵੀ ਕਈ ਵਾਰ ਗਲਤ ਬੋਲੇ, ਕਾਂਗਰਸੀਆਂ ਨੇ ਨਰਿੰਦਰ ਮੋਦੀ ਨੂੰ ਬੜੇ ਗਲਤ ਸ਼ਬਦ ਬੋਲੇ।
ਹੂੰ।
ਹਾਲਾਂਕਿ ਨਰਿੰਦਰ ਮੋਦੀ ਤਾਂ ਸੰਸਦ ਦੇ ਵਿੱਚ ਖੜ ਕੇ ਇੱਕ ਔਰਤ ਮੈਂਬਰ ਪਾਰਲੀਮੈਂਟ ਨੂੰ ਵੀ ਬਹੁਤ ਗਲਤ ਬੋਲੇ ਸੀਗੇ।
ਜੀ।
ਤਾਂ ਯਾਨੀ ਸ਼ਬਦਾਂ ਦਾ ਜਿਹੜਾ ਆਦਾਨ ਪ੍ਰਦਾਨ ਹੈ ਤਾਂ ਉਹਦਾ ਮਿਆਰ ਦੋਨਾਂ ਪਾਸਿਆਂ ਤੋਂ ਕਈ ਵਾਰ ਢਿੱਲਾ ਤੇ ਕਈ ਵਾਰ ਬੜਾ ਡਿੱਗ ਮਾਰਿਆ ਹੈ।
ਹੂੰ।
ਪਰੰਤੂ ਅੱਜ ਦੀ ਤਰੀਕ ਦੇ ਵਿੱਚ ਦੇਖੋ ਕਿ ਇੱਕ ਬੜੇ ਸਧਾਰਨ ਵਿਅਕਤੀ ਨੂੰ, ਉਹ ਵੀ ਪੰਜਾਬ 'ਚ ਰਹਿੰਦੇ ਵਿਅਕਤੀ ਨੂੰ ਰਾਹੁਲ ਗਾਂਧੀ ਬਹੁਤ ਅੱਛਾ ਲੱਗ ਰਿਹਾ ਤੇ ਜੋ ਪਾਰਟੀ ਪ੍ਰਧਾਨ ਨੇ ਮੌਜੂਦਾ ਰਾਜਾ ਵੜਿੰਗ, ਤਾਂ ਉਹਨਾਂ ਬਾਰੇ ਉਹ ਕਹਿ ਰਹੇ ਕਿ ਯਾਰ ਦੇਖੋ ਇਹ ਗਲਤ ਹੈ, ਉਹਨਾਂ ਦੀ ਮਾਨਸਿਕਤਾ ਕੁਝ ਇਸ ਕਿਸਮ ਦੀ ਹੈ।
ਹੂੰ। ਹੂੰ।
ਤਾਂ ਇਹ ਫਰਕ ਜਿਹੜਾ ਹੈ ਨਾ, ਇਸ ਫਰਕ ਨੂੰ ਫਰਕ ਦੇ ਤੌਰ ਤੇ ਨਾ ਲਓ, ਸਬਕ ਦੇ ਤੌਰ ਤੇ ਜ਼ਰੂਰ।
ਜੀ। ਸਬਕ ਦੇ ਤੌਰ ਤੇ, ਔਰ ਮੈਨੂੰ ਲੱਗਦਾ ਕਿ ਇਕੱਲੀ ਕਾਂਗਰਸ ਦੇ ਸਪੋਰਟਰਸ ਨੂੰ ਨਹੀਂ, ਸਾਰਿਆਂ ਨੂੰ ਇਹ ਗੱਲ ਸਿੱਖਣੀ ਚਾਹੀਦੀ ਹੈ।
ਹਾਂ, ਹੁਣ ਤੁਸੀਂ ਦੇਖੋ ਕਿ ਰਾਹੁਲ ਗਾਂਧੀ ਨੂੰ ਮਤਲਬ ਕਿ ਚਾਹੇ ਕੋਈ ਵੋਟਰ ਜਿਹੜਾ ਆਪਾਂ ਕਹਿ ਲਈਏ ਕਿ ਨਿਰਪੱਖ ਢਰੇ ਤੇ ਖਲੋ ਕੇ ਦੇਖਦਾ, ਉਹ ਚਾਹੇ ਕਾਂਗਰਸ ਨੂੰ ਵੋਟ ਕਦੇ ਪਾਏਗਾ ਵੀ ਨਹੀਂ ਜਾਂ ਪਾਈ ਵੀ ਨਾ ਹੋਵੇ, ਪਰ ਕਈ ਵਾਰ ਉਹ ਬੰਦਾ ਤਾਂ ਲੱਗਦਾ ਕਿ ਯਾਰ ਚਲੋ ਜੋ ਮਰਜ਼ੀ ਹੈ ਯਾਰ, ਵੀ ਠੀਕ ਹੈ, ਇਹ ਬੰਦਾ ਕੰਮ ਵਧੀਆ ਕਰ ਰਿਹਾ।
ਹੂੰ। ਹੂੰ। ਜੀ।
ਆਪਣੇ ਵੀ ਹੁਣ ਆਮ ਆਦਮੀ ਪਾਰਟੀ ਵਾਲੇ ਵੀ ਆ, ਕਈ ਵਾਰ ਚਲੋ ਕੁਝ ਗਾਲਾਂ ਕੱਢਣ ਵਾਲੇ ਵੀ ਹੁੰਦੇ ਆ, ਕੁਝ ਵਧੀਆ ਬੰਦੇ, ਜ਼ਹੀਨ ਬੰਦੇ, ਉਹ ਕਹਿਣਗੇ ਯਾਰ ਠੀਕ ਹੈ ਤੁਸੀਂ ਆਲੋਚਨਾ ਕਰਨੇ ਹੋ, ਤੁਹਾਡਾ ਕੰਮ ਹੈ, ਪਰ ਤੁਹਾਡਾ ਕੰਮ ਯਾਰ ਠੀਕ ਹੈ, ਤਰੀਕਾ ਹੈ, ਤੁਸੀਂ ਪਰਸਨਲ ਨਹੀਂ ਜਾਂ ਇੱਦਾਂ ਹੁੰਦਾ।
ਹੂੰ।
ਤਾਂ ਉਹ ਚੀਜ਼ ਕਿੱਡੀ ਵੱਡੀ ਹੈ ਨਾ, ਉਹ ਚੀਜ਼ ਕਿੱਡੀ ਵੱਡੀ ਹੈ ਕਿ ਇੱਕ ਤੁਸੀਂ ਗਾਲ ਕੱਢ ਕੇ ਅਸਹਿਮਤੀ ਪ੍ਰਗਟਾਉਣੀ ਹੈ,
ਜੀ।
ਹੂੰ।
ਇੱਕ ਤੁਸੀਂ ਬੜੇ ਸ਼ਾਲੀਨ ਢੰਗ ਦੇ ਨਾਲ ਕਹਿਣਾ ਕਿ ਯਾਰ ਹਾਂ, ਸਾਡੀ ਸਰਕਾਰ ਇੱਥੇ ਸਹੀ ਹੈ ਵੀਰੇ, ਫੈਕਚੁਅਲੀ ਤੁਸੀਂ ਉਸ ਗੱਲ ਨੂੰ ਕਾਊਂਟਰ ਕਰੋ ਤਾਂ ਬੜਾ ਅੱਛਾ ਸੰਵਾਦ ਹੋ ਜਾਂਦਾ।
ਜੀ ਬਿਲਕੁਲ, ਤਰਕ ਮੈਟਰ ਕਰਦਾ।
ਤਾਂ ਰਾਹੁਲ ਗਾਂਧੀ ਅੱਜ ਕੱਲ ਖੁਲਾਸੇ ਵੀ ਕਰ ਰਹੇ ਆ, ਹਾਸੇ ਵੀ ਕਰ ਰਹੇ ਆ, ਤੇ ਕਹਿ ਲੋ ਕਿ ਬਈ ਬਈ ਹੁਣ ਦੂਜਿਆਂ ਨੂੰ ਥੋੜਾ ਥੋੜਾ ਪਾਸੇ ਵੀ ਕਰ ਰਹੇ ਆ।
ਪਾਸੇ ਵੀ ਕਰ ਰਹੇ ਆ। ਜੀ ਜੀ। ਖੈਰ ਚਲੋ, ਕਾਫੀ ਸਾਰੇ ਦੋਸਤਾਂ ਦੇ ਕਮੈਂਟ ਨੇ, ਆਪਾਂ ਪੜ੍ਹਦੇ ਹਾਂ, ਫਿਰ ਆਪਾਂ ਰਾਹੁਲ ਗਾਂਧੀ ਹੋਰਾਂ ਤੇ ਫਿਰ ਦੁਬਾਰਾ ਆਉਂਦੇ ਹਾਂ। ਰਾਜਵੀਰ ਸਿੰਘ ਜੀ ਕਹਿ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਨੇ ਰਾਹੁਲ ਗਾਂਧੀ।
ਹਾਂ, ਦੇਖ ਲਓ, ਹੁਣ ਹੋ ਸਕਦਾ ਇਹਨਾਂ ਨੇ ਵੋਟ ਕਾਂਗਰਸ ਨੂੰ ਨਾ ਪਾਉਣੀ ਹੋਵੇ, ਪਰ ਜਿਹੜਾ ਵਧੀਆ ਸੋਚ ਵਾਲਾ ਹੁੰਦਾ ਨਾ, ਤਾਂ ਉਹ ਕਿਸੇ ਬੰਦੇ ਦੀ ਕੁਆਲਿਟੀ ਦੀ ਸਿਫਤ ਜ਼ਰੂਰ ਕਰਦਾ ਹੈ ਕਿ ਯਾਰ ਆਹ ਬੰਦੇ 'ਚ ਅੱਛੀ ਕੁਆਲਿਟੀ ਹੈ।
ਤੇ ਹਾਂਜੀ। ਹੂੰ। ਜੀ ਜੀ, ਇੱਦਾਂ ਦਾ ਹੀ ਕੁਝ ਕਮੈਂਟ ਦੀਪ ਗਰੇਵਾਲ ਜੀ ਦਾ, ਇਹ ਕਹਿੰਦੇ ਕਿ Rahul Gandhi great, brave and honest leader ਹੈ। ਤਾਂ ਦੇਖੋ ਕਾਫੀ ਦੂਰ ਬੈਠੇ ਨੇ ਆਪਣੇ ਤੋਂ ਤਾਂ ਕੁਛ ਚੀਜ਼ਾਂ।
ਹਾਂਜੀ, ਦੇਖੋ ਸੁਖਮ ਸਾਹਿਬ, ਪਤਾ ਕੀ ਹੁੰਦਾ ਕਿ ਰਾਜਨੀਤੀ ਆਪਣੀ ਜਗ੍ਹਾ, ਪੇਸ਼ਾ ਆਪਣੀ ਜਗ੍ਹਾ ਹੁੰਦਾ ਕਿ ਤੁਹਾਡਾ ਵਿਵਹਾਰ ਬਹੁਤ ਮਾਇਨੇ ਰੱਖਦਾ ਹੈ।
ਹੂੰ ਜੀ।
ਰਾਹੁਲ ਗਾਂਧੀ ਤੁਸੀਂ ਦੇਖੋ ਕਿ ਜਦੋਂ ਯਾਤਰਾ 'ਚ ਹੋਵੇ, ਉਹ ਬੇਝਿਜਕ, ਕੁਝ ਲੋਕ ਟਰੋਲ ਕਰਦੇ ਆ, ਤਾਂ ਉਹ ਬੀਬੀਆਂ ਨੇ ਉਹਨਾਂ ਨਾਲ ਹੈਂਡਸ਼ੇਕ ਕਰ ਲੈਂਦਾ ਹੈ, ਜਾਂ ਬਹੁਤ ਜਿਵੇਂ ਇੱਕ ਫਰੈਂਡਲੀ ਤਰੀਕਾ ਹੁੰਦਾ ਹੈ ਕਿ ਬਈ ਖੁੱਲ੍ਹਾ ਤਰੀਕਾ, ਮੋਢੇ ਤੇ ਹੱਥ ਧਰ ਲਿਆ ਜਾਂ ਉਹ ਤੁਰੇ ਜਾਂਦੇ।
ਹੂੰ ਹੂੰ।
ਇੱਕ ਦਿਨ ਮੈਂ ਤੁਹਾਨੂੰ ਦੱਸਿਆ ਸੀ ਬਿਹਾਰ ਦੇ ਪੱਤਰਕਾਰ ਦੀ ਗੱਲ, ਸੁਣਾਈ ਹੈ ਕਿ ਨਹੀਂ ਸੁਣਾਈ?
ਨਹੀਂ, ਸ਼ਾਇਦ ਮੇਰੇ ਤੇ ਚੇਤੇ ਨਹੀਂ ਹੈ।
ਬੜੀ ਇੰਟਰਸਟਿੰਗ ਗੱਲ ਹੈ।
ਜੀ।
ਮੈਂ ਦੇਖ ਰਿਹਾ ਸੀ ਬਿਹਾਰ 'ਚ ਕੰਪੇਨ ਸੀ, ਕੋਈ ਯੂਟਿਊਬਰ ਸੀ, ਉਹਦਾ ਨਾਂ ਸ਼ਾਇਦ ਮੁਸਲਿਮ ਭਾਈਚਾਰੇ ਤੋਂ ਸੀ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਮੁਸਲਿਮ ਭਾਈਚਾਰੇ ਤੋਂ ਹੋਏਗਾ ਸ਼ਾਇਦ।
ਜੀ ਜੀ।
ਡੇਢ ਕੇ ਦੋ ਮਿੰਟ ਦੀ ਉਹ ਵੀਡੀਓ ਮੈਂ ਆਪਣੇ ਭਰਾ ਨੂੰ ਵੀ ਦਿਖਾਈ, ਮੈਂ ਕਿਹਾ ਦੇਖ ਯਾਰ ਰਾਹੁਲ ਗਾਂਧੀ, ਰਵੱਈਆ ਦੇਖ ਬੰਦੇ ਦਾ।
ਹੂੰ
ਹੁਣ ਕਾਫਲਾ ਗੁਜ਼ਰ ਰਿਹਾ, ਉਹ ਯੂਟਿਊਬਰ ਜਿਹਦੇ ਸ਼ਾਇਦ ਸਬਸਕ੍ਰਾਈਬਰ ਵੀ ਕੁਝ ਸੌ ਸੀ, ਮੇਰੇ ਵਰਗਾ ਹੀ ਸੀਗਾ, ਹਜੇ ਕੰਮ ਚਲਾ ਹੀ ਰਿਹਾ ਸੀਗਾ, ਤਾਂ ਉਹ ਫੜ ਕੇ ਅਰਲੀ ਜੀ ਕਹਿ ਰਿਹਾ ਸੀਗਾ, देखिए यहाँ से राहुल गांधी जी गुजर रहे हैं, इनका काफिला गुजर रहा है, हम बात करने की कोशिश करेंगे कोशिश करेंगे।
ਹੂੰ ਹੂੰ।
ਉਹ ਜਦੋਂ ਰਾਹੁਲ ਗਾਂਧੀ ਗੁਜ਼ਰ ਰਿਹਾ ਤਾਂ ਉਸਨੇ ਦੇਖਿਆ ਯਾਰ ਇਕੱਲਾ ਖੜਾ ਰਾਹ 'ਚ, ਇੱਕ ਯਤਨ ਕਰ ਰਿਹਾ ਕਿ ਕਿਤੇ ਯਾਰ ਰਾਹੁਲ ਗਾਂਧੀ ਨਾਲ ਗੱਲ ਹੋ ਜਾਊਗੀ।
ਜੀ, ਕੀ ਬਾਤ।
ਕਾਫਲਾ ਰੁਕਦਾ ਸਾਹਿਬ, ਅਚਾਨਕ ਸਿਕਿਉਰਿਟੀ ਵਾਲਿਆਂ ਦੇ ਭਾਅ ਦੀ ਬਣ ਜਾਂਦੀ ਹੈ ਕਿ ਯਾਰ ਸਡਨਲੀ ਬਈ ਇਹ ਕੀ ਹੋਇਆ?
ਹੂੰ ਹੂੰ
ਤਾਂ ਉਸ ਨੂੰ ਕੋਲ ਬੁਲਾਇਆ ਜਾਂਦਾ ਹੈ, ਬਾਰੀ ਖੋਲੀ ਜਾਂਦੀ ਹੈ। ਉਹ ਹੁਣ ਮਤਲਬ ਕਿ ਉਸੇ ਐਂਗਲ ਤੋਂ ਕੈਮਰਾ, ਕਿਉਂਕਿ ਰਾਹੁਲ ਗਾਂਧੀ ਪੱਤਰਕਾਰਤਾ ਵੀ ਕਰਦੇ ਆ, ਤੁਹਾਨੂੰ ਪਤਾ ਹੋਵੇਗਾ ਸ਼ਾਇਦ ਇਸ ਗੱਲ ਦਾ।
ਹੂੰ। ਜੀ ਜੀ।
ਤਾਂ ਰਾਹੁਲ ਗਾਂਧੀ ਨੇ ਦੇਖਿਆ ਕਿ ਇਹਦੇ ਕੈਮਰੇ ਦਾ ਫਰੇਮ, ਉਹ ਕਹਿੰਦਾ ਫਿਰ ਬਈ ਇਹਦੇ 'ਚ ਵੀ ਮੇਰੀ ਤਾਂ ਸ਼ਕਲ ਨਹੀਂ ਆਉਣੀ, ਤਾਂ ਇੱਥੇ ਖੜ। ਫਿਰ ਉਹ ਸਵਾਲ ਕਰਦਾ ਹੈ ਤੇ ਰਾਹੁਲ ਗਾਂਧੀ ਉਸ ਦਾ ਜਵਾਬ ਦਿੰਦਾ ਉਸ ਯੂਟਿਊਬਰ ਨੂੰ ਜਿਹਦੇ ਸਬਸਕ੍ਰਾਈਬਰ ਮਸੀਂ ਲਾ ਲਓ ਉਹਨਾਂ ਦਿਨਾਂ 'ਚ ਕੁਝ ਸੈਂਕੜੇ ਸੀ ਤੇ ਬਾਅਦ ਦੇ ਵਿੱਚ ਤਾਂ ਬਹੁਤ ਵਧੇ, ਐ ਤੁਰੇ ਜਾਂਦੇ।
ਹੂੰ। ਜੀ।
ਤਾਂ ਹੁਣ ਤੁਸੀਂ ਦੇਖੋ ਇੱਕ ਮਤਲਬ ਕਿ ਹੈ ਤਾਂ ਆਮ ਘਟਨਾ ਹੈ ਨਾ, ਇਹ ਆਮ ਘਟਨਾ ਹੈ, ਪਰ ਇਸ ਘਟਨਾ ਨੇ ਜਿੰਨੀ ਵੀ ਉਹ ਵੀਡੀਓ ਜਨਤਾ ਤੱਕ ਗਈ ਸਪਰੈਡ ਹੋ ਕੇ, ਉਹਨਾਂ ਚੋਂ ਕਿੰਨਿਆਂ ਦੀ ਮਾਨਸਿਕਤਾ ਨੂੰ ਟੁੰਬਿਆ ਹੋਵੇਗਾ।
ਹੂੰ। ਹੂੰ ਜੀ।
ਜਿਵੇਂ ਮੈਂ ਉਸ ਨੂੰ ਕੋਟ ਕਰ ਰਿਹਾ ਕਿ ਯਾਰ ਇੱਕ ਸਧਾਰਨ ਯੂਟਿਊਬਰ ਇੱਕ ਉਮੀਦ ਨਾਲ ਬੈਠਾ ਕਿ ਕਿਤੇ ਸ਼ਾਇਦ ਹੋ ਸਕਦਾ ਕਿ ਮੇਰੀ ਗੱਲ ਹੋ ਜਾਵੇ, ਤਾਂ ਉਹ ਮਤਲਬ ਕਿ ਪਿਆਰ ਦੇ ਨਾਲ ਲੀਡਰ ਸੱਦ ਰਿਹਾ।
ਹੂੰ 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 ਜੀ।
ਉਹ ਲੀਡਰ ਜਿਹਦੇ ਕੋਲ ਦੇਸ਼ ਦੇ ਉੱਚ ਕੋਟੀ ਨੇਤਾਵਾਂ ਵਰਗੀ ਕਹਿ ਲਓ ਕਿ ਜਾਂ ਉਹਨਾਂ ਦੇ ਵਿੱਚੋਂ ਹੀ ਜਿੰਨੀ ਸਿਕਿਉਰਿਟੀ ਹੁੰਦੀ ਹੈ, ਉਹਨਾਂ ਜਿੰਨੀ ਸਿਕਿਉਰਿਟੀ ਹੈ ਜੀ।
ਹੂੰ ਜੀ ਜੀ ਮਿੰਟੂ ਜੀ।